ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਹੋਰ ਬਾਪੂ?
ਹਾਂ, ਸਤਿ ਸ੍ਰੀ ਅਕਾਲ।
ਲਓ ਜੀ, ਅੱਜ ਚੱਲੇ ਆ ਰੇਤਾ ਲੈਣ ਫੇਰ ਨਾ, ਬਜਰੀ, ਜਿਹੜੀ ਬਜਰੀ ਘਟ ਗਈ। ਭਰ ਲਿਆ ਜੀ ਇੱਕ ਟਰਾਲਾ, ਇੱਕ ਟਰਾਲਾ ਰੇਤੇ ਦਾ ਲਿਆਉਂਗਾ ਕੱਲ੍ਹ ਨੂੰ, ਫਿਰ ਸਰਜੂ। ਆਹ ਤਾਂ ਬਥੇਰਾ ਪਿਆ ਵਿੱਚ, ਰਲਾ ਰਲਾ ਕੇ ਕੱਢੀ ਜਾਵਾਂਗੇ।
ਬਹੁਤ ਭੀੜ ਤਾਂ।
ਲਪਾਈ ਲਪੂਈ ਦਾ ਸਭ ਕਾਸੀ ਦਾ, ਇਹ ਤਾਂ ਖੱਬਲਾ ਹੀ ਜੰਮਦਾ ਹੁਣ। ਬਾਕੀ ਲਵਪ੍ਰੀਤ ਨੂੰ ਉਡੀਕਦਾ, ਫੋਨ ਨਹੀਂ ਚੱਕਦਾ ਪਤੰਦਰ ਹੁਣ, ਵੀ ਆਇਆ ਚੱਲੀਏ।
ਕਿਆ ਕਹਿੰਦਾ ਉਹ?
ਕਹਿੰਦਾ ਕਿ ਰੱਖ ਲਿਆ ਹੁਣ, ਕਹਿੰਦਾ ਚੱਕਦਾ ਨਹੀਂ ਹੈਗਾ ਫੋਨ ਹਜੇ।
ਯਾਰ ਤੂੰ ਖਬਰ ਵੀ ਨਾ ਖਿਲਾ।
ਹੈਂ?
ਖਬਰ ਨਾ ਖਿਲਾ।
ਨਾ ਨਾ, ਉਹ ਤਾਂ ਕਈ ਦਿਨ ਦਾ ਲਹੂ ਪੀਤਾ ਪਿਆ ਉਹਨੇ ਮੇਰਾ, ਵੀ ਛੇਤੀ ਚੱਲ, ਛੇਤੀ ਚੱਲ, ਲਿਆਉਣਾ ਬਾਈ।
ਚੱਲ।
ਮੈਂ ਕਿਹਾ ਚੱਲ। ਅਜੇ ਸਮੇਂ ਬੰਦਾ ਮੰਗਦਾ ਤਾਂ ਕਹਿੰਦਾ ਬੋਲਾ ਦੇ ਦੇ ਸਵੇਰੇ, ਕਹਿੰਦਾ ਖਾਲੀ ਕਰਨਾ ਜਾ ਕੇ ਟਰਾਲਾ। ਮੈਂ ਬੋਲਾ ਤਾਂ ਆਪ ਨਹੀਂ ਹੈਗਾ ਇੱਥੇ। ਆਹ, ਚੱਲ ਦੇਖਦਾ, ਆਉਣੇ ਵਾਲਾ ਹੀ ਹੋਣਾ, ਫੇਰ ਕਰਕੇ ਦੇਖਦਾ ਫੋਨ। ਲੋ ਜੀ, ਰਸਤੇ 'ਚ ਪਹੁੰਚ ਗਏ, ਅਲੀ ਪਰ ਖੜੇ ਆ। ਲਵਪ੍ਰੀਤ ਨੂੰ ਉਡੀਕਦਾ, ਉਹ ਹਲੇ ਤੱਕ ਆਇਆ ਹੀ ਨਹੀਂ ਹੈਗਾ। ਕਹਿੰਦਾ ਮੈਨੂੰ ਗੈਲ ਲੈ ਕੇ ਜਾਣਾ ਤਾਂ ਪਿੱਛੇ ਹੀ ਟਾਈਮ ਲਾਤਾ ਉਹਨੇ ਫੇਰ। ਨਾਲੇ ਚੱਲ ਪਿਆ ਤਾਂ ਮੇਰੇ ਤੇ 5 ਮਿੰਟ ਬਾਅਦ, ਕਹਿੰਦਾ ਮੈਂ ਚੱਲ ਪਿਆ, ਤੂੰ ਚੱਲ। ਮੈਂ ਕਿਹਾ ਭਾਈ ਮੈਂ ਚੱਲਦਾ, ਚੱਲ ਹੌਲੀ ਹੌਲੀ, ਪਰ ਹਲੇ ਤੱਕ ਪੁੱਜਿਆ ਹੀ ਨਹੀਂ ਹੈਗਾ। ਚੱਲ ਦੇਖਦੇ ਕਦ ਆਉਂਦਾ, ਹਲੇ ਖੜੇ ਆ, ਉਹਨੂੰ ਉਡੀਕਦਾ। ਹੁਣ ਆਉਂਦਾ ਭਾਈ, ਆਈ ਉਹ ਸਾਹਮਣੇ। 10 ਮਿੰਟ ਹੋ ਗਏ ਖੜੇ ਨੂੰ, 10 ਮਿੰਟ ਨਹੀਂ ਹੋ ਗਏ। ਹਾਂ। ਹਾਂ, ਹਾਂ। ਆ ਜਾ, ਆ ਜਾ, ਆ ਜਾ। ਲਓ ਜੀ, ਕਹਿੰਦਾ ਆੜੀਆਂ ਨੂੰ ਮਿਲਣ ਨੂੰ। ਇਹ ਸਣੇ ਬੈੱਡ ਲਿਆਇਆ ਮੈਂ, ਚੱਲ ਭਰ ਜਾਣਾ, ਕੋਈ ਗੱਲ ਨਹੀਂ, ਬੈੱਡ ਸਣੇ ਵੀ। ਨਾ ਐਡਾ ਟਰੈਕਟਰ ਆ, ਤੂੰ ਮੇਰੇ ਤੇ ਪਿੱਛੇ ਹੀ ਰਹੀ ਜਾਂਦਾ।
ਉਹ ਲੇਟ ਹੋ ਗਿਆ ਉਹਦੇ ਟਰਾਲਾ ਪਾਉਣੇ ਨੂੰ।
ਨਾ ਸਾਜਰੇ ਨਾ ਉੱਠੇ ਕਰ, ਹਾਂ ਲੇਟ ਹੋ ਗਿਆ। ਮੈਂ ਕਿਹਾ ਅੱਧਾ ਘੰਟਾ ਖੜਾ ਰਿਹਾ ਉੱਥੇ, ਫੇਰ ਇੱਥੇ ਰਸਤੇ 'ਚ ਖੜਿਆ, ਫੇਰ ਉਰੇ ਆ ਕੇ ਖੜਾ ਕੱਦਾ। ਮੈਂ ਦੇਖ ਰਿਹਾ, ਮੈਂ ਕਿਹਾ ਬਾਈ ਤੈਨੂੰ ਉਡੀਕਦਾ। ਹਾਂ, ਪੱਲੀਆਂ ਲਾ ਲਿਆ ਹੁਣ, ਐਡਾ ਟਰੈਕਟਰ ਹੈ ਉਹ।
ਇੱਕ ਸਰਜਨ ਟਰਾਲੇ ਨਾਲ, ਇੰਨੇ ਕੁ ਨਾਲ।
ਸਰਨਾ ਸੁਰਨਾ ਕੋਈ ਨਹੀਂ ਹੈਗਾ।
ਦੁਬਾਰਾ ਆਉਣਾ।
ਬਹੁਤ ਮਾਲ ਖਿੱਚਦਾ। ਮੈਂ ਦੋ ਟਰਾਲੇ ਲੈ ਗਿਆ ਤਾਂ, ਦੋ ਹੀ ਲੱਗ ਗਏ। ਹੁਣ ਤੀਜਾ ਲੈ ਕੇ ਜਾਣਾ ਕੱਲ੍ਹ ਨੂੰ।
ਮੈਂ ਵੀ ਕਿਹਾ ਮਿੱਠੂ ਨੂੰ, ਮੈਂ ਕਿਹਾ ਤਾਰ ਦਿਓ।
ਕਿਹਨੂੰ ਗਿਆ?
ਮਿੱਠੂ ਨੂੰ ਗਿਆ ਤਾਂ ਟਰਾਲਾ।
ਮਿੱਠੂ ਕਿਹੜਾ?
ਗੰਨੇ ਵਾਲੇ।
ਅੱਛਾ, ਜੱਸੇ ਵਾਲੇ ਹੈਗੇ ਆ ਉਹ।
ਕਿਹਾ ਤਾਂ ਮੈਂ ਕਿਹਾ ਤਾਰ ਦਿਓ ਟਰਾਲਾ।
ਤਾਰ ਦੇਣਾ ਉਹਨਾਂ ਨੇ ਸ਼ਾਮ ਨੂੰ।
ਸ਼ਾਮ ਨੂੰ ਤਾਰ ਦਿਓ।
ਚੱਲ ਕੋਈ ਨਹੀਂ, ਆ ਗਏ ਨੇੜੇ ਹੀ, ਹੁਣ ਤਾਂ 2-3 ਕਿਲੋਮੀਟਰ ਰਹਿ ਗਿਆ।
ਘਨੌਲੀ ਤੇ ਉਰਾਂ ਹੀ ਆ।
ਘਨੌਲੀ ਦੇ ਗਾਹਾਂ, ਘਨੌਲੀ ਟੱਪਦੀ ਸਾਰ ਥੋੜਾ ਜਿਹਾ ਅੱਗੇ ਜਾ ਕੇ। ਚੱਲ ਕੋਈ ਨਹੀਂ, ਦੇਖ ਲੈ ਹਲੇ ਟਾਈਮ ਹੈਗਾ ਪੱਲੀਆਂ ਲਾ ਕੇ। ਐਡਾ ਟਰੈਕਟਰ ਹੈ ਯਾਰ।
ਜ਼ਿਆਦਾ ਹੋ ਜਾਣਾ।
ਚੱਲ। ਆਪਣੀ ਦਾ ਡਰਾਈਵਰ ਕਿੱਡਾ ਏ? ਓ ਦੇਖ ਲਾ। ਐਸੀ ਡਰਾਈਵਰੀ ਦਾ ਹੱਥ ਖੋਲਣਾ ਆ, ਸੀਟ ਪਰ ਵੀ ਨਹੀਂ ਬੈਠ ਹੁੰਦਾ ਨਾਲੇ। ਦੇਖ ਲਾ। ਹੈਂ?
ਤਾਂ ਇਹਦਾ ਵੀ ਸਾਨੂੰ ਉਹ ਮਾਰੀ ਇਹਨੇ ਆ ਕੇ।
ਮੈਂ ਵੀ ਉਹੀ ਕਿਹਾ, ਮੈਂ ਕਿਹਾ ਕਿਤੇ ਹੁਣ ਸਟਾਰਟ ਕਰਿਆ ਆ ਕੇ।
ਹਾਂ।
ਮੈਨੂੰ ਕਿਆ ਪਤਾ ਵੀ ਇਹ ਹੈਵੀ ਡਰਾਈਵਰ ਆ। ਦੇਖ ਲਾ, ਆਹ ਗੇੜਾ ਨਹੀਂ ਪੈਣ ਦਿੰਦਾ।
ਭਰ ਦੇਣੀ ਗੱਡੀ ਇਹਨੇ।
ਹਾਂ। ਸਾਡੇ ਵਾਲੇ ਹੁਣ ਟਰੈਕਟਰ ਤੇ ਵੀ ਡਰੀ ਜਾਂਦੇ ਆ।
ਨਾਲੇ ਹੈ ਵੀ ਕਿੱਡੀ ਮਸ਼ੀਨ ਹੈ ਇਹ।
ਦੇਖ ਲਾ, ਇਹਦੇ ਗੇਅਰ, ਨਾਲੇ ਇਹ ਕਿਹੜੇ ਗੇਅਰ ਆ, ਲੀਵਰਾਂ ਕਿਆ ਚੱਲਦਾ, ਅੱਗੇ ਪਿੱਛੇ ਕਿੱਕਣਾ।
ਨਾਲੇ ਹੈ ਹੀ।
ਇਹ ਤਾਂ ਲਾਈਟ ਭੱਜ ਗਈ। ਜਿਹੜੇ ਹਿਸਾਬ ਨਾਲ ਤਾਰਾਂ ਦੀ ਆਵਾਜ਼ ਬੰਦ ਹੋ ਗਈ। ਦੇਖ ਲਾ, ਲਾਈਟ ਭੱਜ ਗਈ ਹੁੰਦੀ ਆ। ਦੇਖੀ ਉਹ ਨਾ ਤੋੜਦੀ। ਲਓ ਜੀ, ਬਜਰੀ ਭਰ ਕੇ ਲਿਆਏ। ਆਪਣੇ ਵਾਲੇ ਪਰ ਤਾਂ ਸਵਾ ਕੁ ਸੈਂਕੜਾ ਹੀ ਆ। ਇੱਧਰ ਅਰਜਨ ਵੈਲੀ ਪਰ ਟੀਸੀ ਲਵਾਤੀ ਹੈ। ਮੈਂ ਅਰਜਨ ਵੈਲੀ ਪਰ ਟੀਸੀ ਲਵਾਤੀ। ਉੱਥੇ ਰੋਕਣੇ ਕਰਕੇ ਬਹੁਤ ਖੜਾ ਹੋਇਆ ਟਰੈਕਟਰ।
ਹਾਂ, ਉੱਥੇ
ਟਿੱਪਰ ਲਿਆ ਕੇ ਮੂਹਰੇ ਲਾਤਾ ਉਹਨੇ ਪਤੰਦਰ ਨੇ, ਮੈਂ ਆਪ ਦੇਖਿਆ। ਮੈਂ ਕਿਹਾ ਵੀ ਗਲਤ ਜਗ੍ਹਾ ਲਾਤਾ, ਜਿਹਦੇ ਕਰਕੇ ਟਰੈਕਟਰ ਔਖਾ ਤੁਰਿਆ।
ਉੱਥੇ ਰੋੜੇ ਜੇ ਤੇ ਸਲਿੱਪ ਕੱਢੀ ਗਏ ਰੋੜੇ।
ਚੱਲ ਵਧੀਆ, ਚਲਿਏ। ਲਓ ਜੀ, ਬਜਰੀ ਲੈ ਕੇ ਆ ਗਏ ਤੇ ਅੱਜ ਮਿਸਤਰੀ ਛੁੱਟੀ ਕਰ ਗਿਆ ਤਾਂ ਇਹਦੇ ਕਰਕੇ ਰੌਣਕ ਹੈ ਹੀ ਨਹੀਂ। ਫਿਰ ਬੰਦੇ ਅੱਜ ਪਿਆਜ਼ ਪੱਟਣ ਲਾਤੇ ਤੇ ਬਾਕੀ ਦੇਖਿਆ ਨਹੀਂ ਵੀ ਕਿੰਨੇ ਕੁ ਪੱਟੇ, ਕਿੰਨੇ ਨਹੀਂ। ਇਹਦੇ ਕਰਕੇ ਸਾਰਾ ਕੰਮ ਅੱਧ ਵਿਚਾਲੇ ਹੀ ਰਹਿ ਗਿਆ ਹੁਣ। ਹੁਣ ਕੱਲ੍ਹ ਪਰ ਗਿਆ, ਦੇਖਦੇ ਕੱਲ੍ਹ ਨੂੰ ਆਉਂਦਾ ਕਿ ਨਹੀਂ ਆਉਂਦਾ ਮਿਸਤਰੀ। ਬਜਰੀ ਤਾਰਨੀ ਆ ਹੁਣ, ਨਹੀਂ ਤਾਂ ਫਿਰ ਸ਼ਾਮ ਨੂੰ ਤਾਰੂੰਗਾ, ਨਹੀਂ ਫਿਰ ਕੱਲ੍ਹ ਨੂੰ ਦੇਖਦੇ ਆ। ਉਰੇ ਤਾਰ ਦਾਂਗੇ, ਇੱਥੇ ਹਲੇ ਕੁਝ ਨਹੀਂ ਕਰਨਾ ਉਰੇ। ਉਹ ਬਣਾਉਣਾ ਆਪਾਂ ਨੇ ਬਾਅਦ ਚ ਕਿਆਰੀਆਂ ਸਬਜ਼ੀਆਂ ਸੁਬਜ਼ੀਆਂ ਲਾਉਣ ਨੂੰ। ਉਰੇ ਤਾਰ ਦਾਂਗੇ ਆ ਬਜਰੀ ਸਾਰੀ, ਉੱਪਰ ਤੇ ਖਿੱਚ ਦਾਂਗੇ ਮਿੱਟੀ, ਨਵੀਂ ਮਿੱਟੀ ਲਿਆ ਕੇ ਪਾ ਦਾਂਗੇ ਖੇਤ ਚੋਂ।
ਨਹੀਂ ਅੱਜ ਸੋਹਣਾ ਖੁਰਲੀ ਨੂੰ ਲਪਾਈ ਹੋ ਜਾਣੀ ਤੀ। ਮੈਂ ਉਧਰ ਬਜਰੀ ਲੈਣ ਲੰਘ ਗਿਆ, ਇੰਨੇ ਵਿੱਚ ਪਿੱਛੇ ਤੇ ਮਿਸਤਰੀ ਆਇਆ ਹੋਣਾ, ਕਹਿੰਦਾ ਹੋਣਾ ਵੀ ਅੱਜ ਬੰਦੇ ਤਾਂ ਆਏ ਨਹੀਂ, ਉਹਦੇ ਲੇਬਰ ਵਾਲੇ ਵੀ ਨਹੀਂ ਤਾਂ ਆਉਣਾ ਬਾਬੇ ਨੇ ਉਹਨੇ, ਇਹਦੇ ਕਰਕੇ ਮਿਸਤਰੀ ਵੀ ਛੁੱਟੀ ਕਰਕੇ ਆ। ਕਹਿੰਦਾ ਫਿਰ ਮੈਂ ਵੀ ਛੁੱਟੀ ਕਰੇ ਲਵਾਂ ਹੁਣ ਬਈ। ਮੈਂ ਵੀ ਇਕੱਲਾ ਕਿਆ ਕਰੂੰਗਾ। ਕਹਿੰਦਾ ਇੱਕ ਐਂ ਤਾਂ ਦੇਵਰਾਜ ਹੈਗਾ ਤਾਂ ਮੈਂ ਕਹਿ ਦਵਾਂ ਵੀ ਤੂੰ ਲਪਾਈ ਲੁਪਾਈ ਕਰ ਲੈਂਦਾ। ਕਹਿੰਦਾ ਨਹੀਂ, ਮੈਂ ਵੀ ਛੁੱਟੀ ਕਰਨੀ ਆ। ਮੈਂ ਭਾਈ ਫਿਰ ਤੂੰ ਵੀ ਛੁੱਟੀ ਕਰ ਲੈ ਹੁਣ। ਚਲੋ ਬਾਕੀ ਦੇਖਦੇ ਹਾਂ ਹੁਣ ਕੱਲ੍ਹ ਨੂੰ। ਬਜਰੀ ਤਾਂ ਲੱਗ ਗਏ ਤੇ ਪਿਆਜ਼ ਢੋ ਗਿਆ ਦੋ ਤਿੰਨ ਰੇਹੜੀਆਂ ਦਾ, ਬਾਕੀ ਹੋਰ ਪਤਾ ਨਹੀਂ ਅਜੇ ਕਿੰਨੇ ਕਾ, ਜਾ ਕੇ ਦੇਖੂੰਗਾ ਉੱਥੇ ਵੀ ਹੋਰ ਕਿੰਨੇ ਕਾ। ਇੰਨੇ ਕੁ ਦਾ ਗੇਰ ਗਿਆ ਤਾਂ ਉੱਪਰਲੇ ਖੇਤ ਚੋਂ। ਇੰਨੇ ਨੂੰ ਕਹਿੰਦਾ ਰੇਹੜੀ ਪੈਂਚਰ ਹੋ ਗਈ। ਐਂ ਪਤਾ ਨਹੀਂ ਕਿਆ ਹੋਇਆ ਕਿਆ ਨਹੀਂ, ਪੈਂਚਰ ਹੋ ਗਿਆ ਟਾਇਰ। ਖੋਲ੍ਹ ਕੇ ਦੇਖਦੇ ਆ ਹੁਣ ਕਿਆ ਵੱਜਿਆ ਇਹਦੇ ਚ, ਮੇਖ ਵੱਜੀ ਕਿਆ ਵੱਜੀ ਆ। ਇੰਨੇ ਕੁ ਤਾਂ ਸੱਟ ਗਏ ਉੱਪਰਲੇ ਵਿੱਘੇ ਵਿੱਚੋਂ, ਵਿੱਘਾ ਕੁ ਤਾਂ ਪਿਆਜ਼ਾਂ ਦਾ ਆਪਣਾ ਜਿਹੜਾ ਉੱਪਰਲਾ ਉਹ ਵਧੀਆ ਖੜੇ ਤੇ ਇੰਨੇ ਕੁ ਹੋ ਗਏ। ਬਾਕੀ ਦੇਖਦੇ ਆ ਹੋਰ ਕਿੰਨੇ ਕੁ ਹੁੰਦੇ ਆ ਵੀ ਉੱਥੇ ਜਾ ਕੇ। ਗਿਆ ਵਾ ਪੰਪ ਲੈਣ ਹਵਾ ਨੂੰ ਭਰ ਕੇ ਦੇਖਣੇ ਨੂੰ, ਮੈਂ ਜਾਂ ਪੰਪ ਲੈ ਕੇ ਆ, ਮੈਂ ਇਹ 'ਚ ਹਵਾ ਭਰ ਕੇ ਦੇਖੀਏ ਵੀ ਕਿਆ ਬਚਿਆ। ਚਲੋ 6 ਮਹੀਨੇ ਦਾ ਲੰਘੂਗਾ ਹੀ ਮੌਜ ਗੱਲ ਹੁਣ ਸਾਲ, ਜਿੰਨਾ ਚਿਰ ਥੋੜ੍ਹੇ ਜਿਹੇ ਰੱਖ ਲੈਣੇ ਸਾਫ਼ ਸੂਫ ਕਰਕੇ। ਬਾਕੀ ਪੁੱਛਦਾ ਉਹਨੂੰ ਵੀ ਹੋਰ ਹੋਏ ਕਿ ਨਹੀਂ ਇੰਨੇ ਕੁ ਆ।
ਹੁਣ ਖੋਲ੍ਹ ਕੇ ਲੈ ਕੇ ਜਾਣਾ ਪੈਣਾ ਹੈ ਜੀ, ਹੈਂ? ਖੋਲ੍ਹ ਕੇ ਲੈ ਕੇ ਜਾਣਾ ਪੈਣਾ ਹੈ। ਹਲੇ ਪਿਆਜ਼ ਵੀ ਮੇਰੇ ਰਹਿੰਦੇ ਤੇ ਅੱਧੇ ਢੋਣੇ ਨੂੰ, ਦੋ ਤਿੰਨ ਰੇਹੜੀਆਂ ਹੋਰ ਰਹਿੰਦੀਆਂ ਹਲੇ।
ਹਲੇ ਹੋਰ ਹੈਗੀਆਂ?
ਹਾਂਜੀ।
ਦੇਖ ਕੇ ਆਉਂਦਾ।
ਠੀਕ ਹੈ। ਇਧਰ ਇਹਨੂੰ, ਇਧਰ ਕੰਮ ਹੋ ਗਿਆ। ਇਹਦੇ ਬਿਨਾਂ ਵੀ ਹੁਣ ਸਰਦਾ ਨਹੀਂ।
ਇਹ ਖੁੱਲ੍ਹਣਾ ਕਿੱਧਰ ਨੂੰ ਆ?
ਦੇਖੋ ਜੀ।
ਇਹ ਆਏਂ ਨੂੰ ਘੁਮਾਉਂਦੇ ਘੁੰਮਣਾ ਇਹ।
ਇਹ ਆਏਂ ਨੂੰ ਨੀਚੇ ਨੂੰ ਤੁਹਾਡੇ ਵੱਲ ਨੂੰ। ਹਾਂ, ਘੁੰਮਦਾ ਏ। ਹਾਂ, ਘੁੰਮ ਗਿਆ। ਬਸ ਘੁੰਮ ਗਿਆ ਜੀ।
ਨਵੇਂ ਟਾਇਰ ਨੂੰ ਇਹ ਕੀ ਕਰਤਾ ਤੈਂ ਬੰਦਿਆ?
ਹੁਣ ਵਜਨ ਲੋਡ ਜ਼ਿਆਦਾ ਪੈ ਗਿਆ ਜੀ ਇਹਦੇ ਤੇ, ਮੈਨੂੰ ਲੱਗਦਾ ਪੈਂਚਰ ਹੋ ਗਈ।
ਚੱਕ।
ਚੱਕਦਾ ਜੀ।
ਫਿਰ ਕਿੱਦਾਂ?
ਹਾਂ, ਸਤਿ ਸ੍ਰੀ ਅਕਾਲ ਜੀ।
ਠੀਕ ਆ?
ਐਨ ਵਧੀਆ।
ਪਨੀਰੀ ਪਨੂਰੀ ਵਾਲਾ ਵਾਹ ਕੇ ਤਿਆਰ ਕਰਕੇ ਰੱਖਤਾ।
ਮੈਂ ਤਿਆਰ ਤਾਂ ਕਰਤਾ ਬਾਈ, ਬਿਜਲੀ ਲੇਟ ਆ ਹਲੇ ਤੂੰ।
ਜਿਉਂ ਰੂਟਾਵੇਟਰ ਕਾ ਵਾਹ ਇੱਕ ਵਾਰੀ।
ਵਾਹੂੰਗੇ ਆ ਡਲੇ ਤਾਂ ਹੀ ਭਰਨੇ ਆ।
ਹਾਂ, ਡਲੇ ਬਹੁਤ ਦਿਖਦੇ ਆ।
ਹੋਰ?
ਇਹ ਡਲੇ ਸਾਰੇ ਚੱਕ ਹੋ ਜਾਣੇ ਫਿਰ। ਹਾਂ। ਆ ਡੇਕਾਂ ਬਹੁਤ ਕੰਮ ਦੀਆਂ ਹੋਈਆਂ ਯਾਰ, ਜਦ ਜੇ ਆਪਾਂ ਲਾ ਲੈਂਦੇ ਵਧੀਆ ਰਹਿਣਾ ਤਾਂ ਪੱਟ ਹੋ ਜਾਣੀ ਤੀ ਮੇਰੇ ਫੇਰ।
ਤੈਨੂੰ ਮੈਂ ਕਹੀ ਤਾਂ ਗਿਆ।
ਮੇਰੇ ਫੇਰ ਪੱਟ ਹੋ ਜਾਣੀ ਤੀ ਬਾਈ, ਤੂੰ ਤਾਂ ਸਾਰੇ ਪੱਟ ਹੋ ਗਏ।
ਉਹ ਚਾਹੀਦਾ ਵਿਹੜੇ ਮੈਂ ਫੇਰ ਵੀ ਇੱਕ ਅੱਧੀ ਸੈੱਟ ਕਰਕੇ ਲਾ ਲਾ।
ਇੱਕ ਨਿੰਮ ਬਚੀ ਆ। ਹਾਂ। ਨਿੰਮ ਹੋ ਗਈ ਖਾਸੀ ਬੜੀ। ਬਾਕੀ ਸਾਰੀਆਂ ਪੱਟ ਹੋ ਗਈਆਂ।
ਤੈਨੂੰ ਮੈਂ ਕਹਿੰਦਾ ਵੀ ਸਾਲਵਾਂ ਛਾਵਾਂ ਹੋ ਜੂਗੀ, ਦੇਖ ਲੈ ਛਾਵਾਂ ਹੋਣ ਲੱਗ ਗਈ।
ਆ ਤੂੰ ਦੀ ਤਾਂ ਪੂਰੀ ਹੋ ਗਈ।
ਮਿੰਜਾ ਡਾਲਾ ਜੇ ਉਰੇ।
ਆ ਵੀ ਤੇਰੀ ਬਹੁਤ ਵਧੀਆ ਹੋਇਆ ਜੀ।
ਹੋਰ?
ਉਧਰ ਉਹ ਹੋਇਆ ਜੀ।
ਹਾਂ, ਉਹ ਵੀ ਹੋ ਗਈ।
ਇਹਨਾਂ ਮਾ ਪਾਣੀ ਪਈ ਗਿਆ ਬਾਈ।
ਮੱਕੀ ਦਾ ਬੀਜ ਕਿੰਨਾ ਪਾਇਆ ਤਾ?
ਇਹਨਾਂ ਬਰਸਾਤ ਮਾ ਕਿੰਨਾ?
ਮੱਕੀ ਦਾ।
12 ਕਿਲੋ ਬੀਜ ਤਾਂ ਇਹ। 2 ਕੁ ਵਿੱਘੇ ਜਗ੍ਹਾ ਹੈਗੀ ਆ।
ਵਧੀਆ ਜੰਮੀ ਵੀ ਆ।
ਹੈਂ?
ਵਧੀਆ।
ਮੱਕੀ ਤਾਂ ਬਹੁਤ ਟੌਪ ਦੀ ਜੰਮੀ ਐ।
ਪਾਣੀ ਇੰਨਾ ਕੁ ਚਾਹੀਦਾ, ਤੂੰ ਕਹਿੰਦਾ ਭਰ ਕੇ ਭਰਿਆ ਨਹੀਂ ਹੈਗਾ।
ਥੋੜਾ ਜਿਹਾ ਘੱਟ ਏ ਤਾਂ ਯਾਰ, ਮੈਂ ਕਿਹਾ ਮਾੜਾ ਜਿਹਾ ਹੋਰ ਚੜ੍ਹ ਜਾਵੇ ਸਲਾਬਾ।
ਨਹੀਂ, ਨਹੀਂ।
ਕਿ ਠੀਕ ਐ?
ਬਹੁਤ ਵਧੀਆ ਸਲਾਬਾ ਇਹ।
ਅੱਛਾ।
ਹਾਂ।
ਆਹ ਤਾਂ ਦਿਨ ਰਾਤ ਰਾਤ ਸਾਰਾ ਭਰ ਜਾਣਾ ਇਹਨੇ, ਸਲਾਬਾ ਹੋ ਜਾਣਾ ਸਾਰਾ ਹੀ, ਰਾਤ ਰਾਤ।
ਹੋ ਜਾਣਾ ਸਲਾਬਾ।
ਹਾਂ, ਰਾਤ ਰਾਤ ਸਾਰਾ ਹੋ ਜਾਊਗਾ।
ਇਹ ਤਾਂ ਖੇਤ ਵਾਹ ਵੂਹ ਕੇ ਤਿਆਰ ਕਰਕੇ ਰੱਖੇ ਪਏ ਆ।
ਬਾਈ ਸਾਹਿਬ ਨੇ ਵਾਹ ਤੇ, ਸਾਡੇ ਹੀ ਰਹਿੰਦਾ।
ਇਹ ਤਾਂ ਸਾਡੇ ਵਰਗੇ ਹੀ ਰਹਿੰਦੇ ਉਧਰ।
ਸਾਡੇ ਹੀ ਰਹਿੰਦੇ ਉਧਰ, ਅਸੀਂ ਬਾਈ ਨਹੀਂ, ਅੱਜ ਵਾਹੁਣ ਲੱਗੇ ਆ।
ਹੈਂ?
ਫਾਰਮ ਬੜੇ ਤੁਹਾਡੇ ਕਿੰਨੀ?
ਆਹੋ, ਸਭ ਸਾਡੇ ਕਿ ਫਾਰਮ ਬੜੇ ਆ।
ਸਤਿ ਸ੍ਰੀ ਅਕਾਲ ਜੀ।
ਤਾਂ ਹੀ ਮੈਂ ਰਹਿੰਦਾ ਹਜੇ, ਮੈਂ ਪਿੱਛੇ ਵਾਲਾ ਬੰਦਾ।
ਲੋਕਾਂ ਨੇ ਕਹਿਣਾ ਇਹ ਵਿਹਲਾ ਹੀ ਹੈ, ਹਰੇਕ ਵੀਡੀਓ 'ਚ ਆ ਜਾਂਦਾ।
ਲੈ ਲੈ। ਜਦ ਇੱਥੇ ਹੈ ਉਹ ਅੱਡਾ ਇਹ, ਇਹ ਵੀਡੀਓਗ੍ਰਾਫਰਾਂ।
ਵਿਹਲਾ ਹੀ ਹੈ।
ਕਹਿੰਦਾ ਵੀਡੀਓ 'ਚ ਆ ਜਾਂਦਾ। ਮੈਂ ਕਿਹਾ ਹਜੇ ਵੀਡੀਓਗ੍ਰਾਫਰਾਂ ਦਾ ਅੱਡਾ ਇਹ। ਉਹ
ਹੋਰ ਇੱਥੇ ਤਾਂ ਆਏ ਆ ਬਾਈ, ਦੇਖ ਇੱਥੇ ਦੇਖ ਹੁਣ ਆਹ ਦਰਵਾਜ਼ਾ ਹੈ, ਹਰੇਕ ਨੂੰ ਪਤਾ ਵੀ ਕਿਆ ਚਾਬੀ ਕਿੱਥੇ ਪਈ ਹੈ। ਜਿਹਨੂੰ ਸਮਾਨ ਚਾਹੀਦਾ ਆਪਣਾ ਆਪੇ ਚੱਕ ਕੇ ਲੈ ਜਾਂਦਾ, ਆਪੇ ਖੋਲ ਦਿੰਦਾ।
ਮੈਂ ਦੁਕਾਨ ਪਰ ਉੱਥੇ ਬੈਠਾ ਗਿਣਦਾ ਰਹਿਣਾ।
ਹਾਂ। ਵੀ ਕਿੰਨੇ ਟਰੈਕਟਰ ਆ?
ਹਾਂ, ਸੱਤ ਅੱਠ ਤਾਂ ਮਾਮੂਲੀ ਜਿਹੇ ਹੈ। ਸੱਤ ਅੱਠ ਵੱਧ ਜਿੰਨੇ ਮਰਜ਼ੀ ਹੋ ਜਾਣ।
ਹਾਂ।
ਇੱਕ ਆਉਂਦਾ, ਇੱਕ ਜਾਂਦਾ, ਇੱਕ ਆਉਂਦਾ, ਇੱਕ ਜਾਂਦਾ।
ਦਿੰਦੇ ਕਿਸੇ ਨੂੰ ਬਾਈ। ਨਹੀਂ ਜੀ।
ਇੰਨੀ ਹਾਜ਼ਰੀ ਲਾਉਂਦੇ ਆ ਇੱਥੇ।
ਪਰ ਦੱਸਦੇ ਕਰੋ, ਪਹਿਲਾਂ ਪਿੱਛੇ ਜਿੰਦਾ ਖੋਏ ਗਿਆ ਤਾਂ।
ਹੈ ਚਾਚੇ, ਸਭ ਤੋਂ ਬੜੀ ਇੱਕ ਗੱਲ ਹੈ ਵੀ ਉਰੇ ਜਿਹੜੇ ਸੰਦ ਦੀ ਲੋੜ ਹੈ, ਉਰੇ ਮਿਲ ਜਾਣਾ।
ਉਹ ਡੈਡੀ ਕੋਲ ਖੜਾ ਹੈ।
ਜੇ ਆ ਤਵੀਆਂ ਵਿਹਲੀਆਂ ਨਹੀਂ ਹੈਗੀਆਂ, ਆ ਫੇਰ ਖੜੀਆਂ ਇੱਕ। ਇਹ ਭਗਤ ਰੁਪਏ।
ਆ ਛੋਟੀਆਂ ਹੈ।
ਇਹ ਛੋਟੀਆਂ।
ਵੀ ਜਿਹਨੂੰ ਬੜੀਆਂ ਨਹੀਂ ਲੋਟ ਆਉਂਦੀਆਂ ਹੈਗੀਆਂ।
ਜੇ ਬੜੀਆਂ ਨਹੀਂ ਹੈਗੀਆਂ ਉਰੇ ਆ ਬਈ ਨਹੀਂ ਲੋਟ ਹੈਗੀਆਂ, ਪਹਿਲਾਂ ਜਦੇ ਉਹਨੂੰ ਪਾਉਂਦਾ ਹੁੱਕ ਜੇ ਤੁਰ ਪੈਂਦਾ।
ਜਦੇ।
ਇਹਨੂੰ ਤਾਂ ਪਾਊਗਾ ਜਿਹਨੂੰ ਬੌਂਗ ਨੂੰ ਸਿੰਗਰ ਨੂੰ ਹੱਥ ਲਾਉਣਾ। ਆਹ ਸਮਾਨ ਕੋਈ ਨਾ ਰੂਟਾ।
ਇਹ 13 ਵਾਲੇ ਆ, ਇਹ ਉਹੀ ਨਹੀਂ ਚੱਲਦੇ ਹੈਗੇ। ਇਹ ਰੂਟਾਵੇਟਰ, ਇਹ ਤਵੀਆਂ, ਇਹ ਹਰੇਕ ਨਹੀਂ ਪਾਉਂਦਾ।
ਇਹ ਤਿੰਨ ਚੀਜ਼ਾਂ ਨਹੀਂ ਪਾਉਂਦੇ ਆ।
ਇਹ ਤਿੰਨ ਚੀਜ਼ਾਂ ਹਰੇਕ ਦੇ ਵੱਸ ਨਹੀਂ ਹੈਗਾ। ਬਸ ਜਿੰਦਾ ਰਾ ਤਵੀਆਂ ਦੂਈਆਂ ਹੀ ਆ।
ਜਿੰਦਾ, ਸੁਹਾਗਾ।
ਹਾਂ, ਦੂਆ ਤਵੀਆਂ। ਇਹੀ ਜਾਣੇ ਆ।
ਆ ਜਿੰਦਾ ਤਾਂ ਰੋਜ਼ ਜਾਂਦਾ ਦੋ ਤਿੰਨ ਵਾਰੀ ਹੁਣ। ਅਜੇ ਤਾਂ ਹੁਣ ਇਹਦੀ ਸਪੀਡ ਵਧਣੀ ਆ ਹੋਰ। ਦੋ ਤਿੰਨ ਵਾਰ ਤੇ ਜਾਇਆ ਅੱਜ, ਜਿਹੜਾ ਪਨੀਰੀ ਨੂੰ ਵੱਟ ਪਾਉਂਦਾ ਉਹ।
ਨਟ ਕਸਿਆ ਕਿਸੇ ਨੇ?
ਹੈਂ? ਕਿਆ?
ਨਟ ਕੋਈ ਨਹੀਂ ਕੱਸਦਾ।
ਕਿਹੜੇ ਨਟ? ਨਾਲੇ ਕਹਿੰਦਾ ਮੈਂ ਕਸੂੰਗਾ ਉਦਣ।
ਠੀਕ ਆ ਜੀ, ਠੀਕ ਆ।
ਹਾਂ।
ਜੋ ਹੁਕਮ ਮੇਰੇ ਆਕਾ। ਉੱਪਰਲੇ ਤਾਂ ਮੈਂ ਕੱਸਤੇ।
ਹੋਰ ਕਿਹੜਾ ਕੱਸਣਾ ਤਾਂ? ਚੈੱਕ ਨਟ।
ਹਾਂ।
ਚੈੱਕ ਨਟ ਨੂੰ ਭਰ ਦਿੰਦੇ ਗਰੀਸ ਗਰੂਸ ਉਹਨੂੰ।
ਗਰੀਸ ਦੀ ਲੋੜ ਨਹੀਂ, ਕਸਣੇ ਵਾਲਾ ਹੀ ਇਹ ਕਿਹੜੇ ਬਹੁਤ ਚੱਲਦਾ।
ਕੱਸ ਦੂੰਗੇ। ਉੱਥੋਂ ਹੁਣ ਅਸੀਂ ਉਹਨੂੰ ਕਰਨਾ ਗਰੀਸ ਸਮਾਂ ਤੇ ਸਾਲਾ ਜਾਂ।
ਕਾਹਨੂੰ?
ਮੌਸਮ ਕਹੀ ਹੋਈ ਵੀ ਹੈ।
ਰਾਤ ਦੇਖਿਆ ਕੋਈ ਉੱਗ ਸੁੱਗ ਨਹੀਂ ਤੀ ਸ਼ਾਮ ਤੱਕ।
ਜਮਾਂ ਹੀ ਆਰਾਮ ਕਰ ਜਦ ਪਏ ਆਪਾਂ, ਜਮਾਂ ਹੀ ਅੱਜ ਤੇ ਜਮਾਂ ਹੀ ਨਹੀਂ ਤਾਂ ਵੀ।
ਹਾਂ, ਵੀ ਕੋਈ ਹੋਊਗਾ। ਚੰਗਾ ਭਲੇ ਸੌਂ ਗਿਆ ਮੈਂ। ਜਦ ਦੇਖਿਆ ਵਿਹੜੇ ਵਿੱਚ ਕਿਉਂ ਨਾ ਗਰਦਾ ਉੜਿਆ, ਉਹ ਵੱਜੇ ਭਾਂਡੇ ਪਲਾਸਟਿਕ ਦੀਆਂ ਕੈਨੀਆਂ ਜੀਆਂ।
ਗਰਦੇ ਦਾ ਪਤਾ ਲੱਗਿਆ, ਸੀਸੇ ਲੱਗੇ ਵੇ ਤੇ ਪਰਦੇ ਲੱਗੇ ਵੇ ਤੇ ਜਦ ਕੜਕੀ ਹੈ।
ਨਹੀਂ, ਗਰਦੇ ਦਾ ਸਾਨੂੰ ਵੀ ਨਹੀਂ ਪਤਾ ਲੱਗਿਆ। ਤੁਹਾਡੇ ਗਰਦਾ ਕਿਆ ਉੜਨਾ, ਤੁਹਾਡੇ ਤਾਂ ਪੱਕਾ ਹੀ ਸਾਰਾ। ਸਾਡੇ ਵਿਹੜਾ ਕੱਚਾ ਹੈ ਪਿਛਲੇ ਪਾਸੇ, ਉੱਥੇ ਕੋਈ ਗਰਦਾ ਉੜਦਾ ਤਾ।
ਰਾਤ ਤਾਂ ਸਾਲਾ ਕੜਕਣੇ ਦਾ ਤਰੀਕਾ ਵੀ ਹੋਰ ਤਾ।
ਇੱਕ ਵਾਰੀ ਬਹੁਤ ਗੜਕਿਆ, ਪਤਾ ਨਹੀਂ ਕਾਹਤੇ। ਹਾਂ, ਇੱਕ ਵਾਰੀ।
ਮਿੱਟੀ ਕੱਢਤੀ।
ਉਹ ਜਦ ਬਹੁਤ ਗੜਕਿਆ ਜੇ ਕਹਿਣਾ ਪਤਾ ਨਹੀਂ ਕਿਆ ਹੋਇਆ ਹੁੰਦਾ, ਦੇਖ ਲੈ। ਸਾਰੀ ਰਾਤ ਲਾਈਟ ਨਹੀਂ ਆਈ।
ਸਾਡੇ ਭਾਵੇਂ ਹੋਰ ਹੈ, ਉਹ ਸਾਡੇ ਨਾ ਜਿਹੜੇ ਘਰ ਦੇ ਪਰਲੇ ਪਾਸੇ ਸਫੈਦੇ ਲੱਗੇ ਪਏ ਆ।
ਹਾਂ, ਉਹਦੇ ਪੱਤੇ?
ਪੱਤੇ ਕੋਠੇ 'ਤੇ ਗਿਰੇ ਪਏ ਤੇ।
ਹਾਂ।
ਉਹ ਸਾਰੇ ਫਿਰ ਰਾਤ ਵਿਹੜੇ ਚ ਆਏ।
ਇਹ ਸਫੈਦੇ ਦਾ ਸਾਲਾ ਪੱਤੇ ਦਾ ਬਹੁਤ ਉਹ ਆ।
ਸਫੈਦੇ ਦੇ ਪੱਤੇ ਬਹੁਤ ਗਿਰਦੇ ਆ।
ਉਹ ਤਾਂ ਹੈ ਹੀ ਆ।
ਅੱਜ ਪਿਆਜ਼ ਪੱਟਣ ਲਾਏ ਤੇ ਢੋਂਦੇ ਤੇ ਸਾਲੀ ਰੇਹੜੀ ਦਾ ਚੰਗਾ ਭਲਾ ਟਾਇਰ ਪੈਂਚਰ ਹੋ ਗਿਆ।
ਅੱਛਾ।
ਖਰੇ ਦਾ ਪਿਆਜ਼ਾਂ 'ਚ ਵਜਨ ਜ਼ਿਆਦਾ ਹੋ ਗਿਆ, ਹੱਦ ਆ ਅੱਜ ਵੀ ਪਿਆਜ਼ ਜ਼ਿਆਦਾ ਹੋ ਗਏ ਹੈ।
ਬੈਠੇ ਤਾਂ ਖਾਸੇ ਬੰਦੇ ਤੇ ਪੱਟ ਵੀ ਦਿੱਤੇ ਕੁਛ।
ਪੱਟ ਤਾਂ ਸਾਰੇ ਉਹਨਾਂ ਨੇ ਵਿੱਘਾ ਹੀ।
ਕਿੰਨੇ ਕੱਟੇ ਹੋ ਗਏ? 20?
ਕੱਟੇ ਥੋੜ੍ਹੋ ਹੋਏ ਆ, ਰੇਹੜੀਆਂ ਲਿਆਇਆ ਛੇ ਸੱਤ।
ਛੇ ਸੱਤ।
ਮੇਰੇ ਕੋਲ ਤੇ ਪਵਾ ਕੇ ਲਈ ਆ ਲਿਫਾਫੇ ਥੋੜੇ ਥੋੜੇ ਨਾ, ਖਾਣ ਨੂੰ ਬਹੁਤ ਸਵਾਦ ਲੱਗਦੇ ਨਵੇਂ ਨਵੇਂ ਜੀ।
ਪਿਆਜ਼ ਜਿਹੜਾ ਖਾਣੇ ਨੂੰ ਆ, ਉਹ ਲੱਗਦਾ ਦੂਆ, ਜਿਹੜਾ ਤੇਰਾ ਉਹ ਹੁੰਦਾ ਲਾਲ ਜਿਹਾ।
ਨਹੀਂ, ਨਹੀਂ, ਆਹ ਨਵੇਂ।
ਇਹਦਾ ਕੌੜਾ ਹੁੰਦਾ ਇਹ।
ਪਿਆ ਹੋਵੇ, ਇਹ ਸਵਾਦ ਲੱਗਦੇ।
ਕਾਲਾ ਪਿਆਜ਼ ਆ।
ਤੋੜ ਲੈ ਜੇ ਕਰੋ ਉੱਥੇ ਤੇ।
ਮੇਰੇ ਬਥੇਰੀਆਂ।
ਉਹ ਮੈਂ ਤੋੜ ਲੈ ਜਾਊਂਗਾ, ਮੇਰੇ ਨਹੀਂ ਹੈਗੀਆਂ, ਤੈਨੂੰ ਕਹਿ ਤਾਂ ਦਿੱਤਾ। ਬੋਲਾ ਵੀ ਦੇ ਦੇ, 3 ਦਿਨ ਵਾਸਤੇ ਆਏ ਤਾਂ ਦੇ ਲੈ ਬਿੰਦਰ।
ਬਿੰਦਰ, ਮੇਰੀ ਗੱਲ ਸੁਣ, ਬਿੰਦਰ, ਸਾਰਾ ਕੰਮ ਆ ਗਿਆ ਪਹਿਲਾਂ ਬਈ ਸਾਡਾ। ਪੁੱਛ।
ਲੈ, ਲੈ।
ਮਖੌਲ ਦੀ ਗੱਲ ਸਾਰੇ ਗੱਲ ਚ ਆ ਪਿਆ।
ਫੇਰ ਹੁਣ ਕਿੰਨੇ ਦਿਨ ਬਾਅਦ ਦਊਂਗਾ, ਐਂ ਦੱਸ।
ਕਿਹੜਾ ਕੌਣ ਬੋਲਾ?
ਹਾਂ।
ਬੋਲਾ ਤੂੰ ਖੜ ਜਾ ਹੁਣ ਤੇ।
ਸਾਨੂੰ 2 ਦਿਨ ਬਾਹਰ ਦਾ ਕੰਮ ਹੈ।
2-3 ਦਿਨ ਬਾਹਰ ਦਾ ਇਹਨਾਂ ਨੂੰ।
ਫਿਰ ਉਹ ਸਾਨੂੰ ਘਰੇ ਆਉਣ।
ਫੇਰ ਇਹ ਕਿਤੇ ਕਰਾਹ ਮਾਰਦਾ, ਇਹ ਕਿਆ ਕਰਦਾ?
ਕੌਣ? ਇੱਧਰ ਸਾਡਾ ਹੈ, ਮੇਰੇ ਨਾਲ ਇਹ ਫਿਰ।
ਇਹ ਗੱਲ ਹੈ ਇਹ। ਉਹ ਮੈਂ ਅਸੀਂ ਕੱਲ੍ਹ ਨੂੰ ਚੱਲੇ ਆ।
ਸਾਡਾ ਕੰਮ ਆ ਗਿਆ।
2-3 ਦਿਨ ਦਾ ਕੰਮ ਹੈ ਹੁਣ ਬਾਹਰ, 2 ਦਿਨ ਦਾ।
ਹੁਣ ਨਹੀਂ ਤੇ ਰਾਤ ਦਾ ਪਤਾ ਕੁੜੀ ਚੋਦ ਦਾ। ਸਾਰੀ ਰਾਤ ਮੀਰੋ ਮੋਟਰਾਂ ਘੁੰਮੀ ਜਾਂਦੇ ਸੀ, ਸਦਾਈ ਹੋਏ ਪਏ।
ਹਜੇ ਰਾਤ ਚਲਾਉਣ ਗਿਆ ਤਾਂ ਲਾਈਟ ਆਈ ਹੋਣੀ, ਫਿਰ ਭਾਲਦਾ ਹੋਣਾ ਰਾਤ ਲਾਈਟ। ਇਹ ਕਹਿੰਦਾ ਮੈਂ ਰਾਤ ਕਹਿੰਦਾ ਗੋਲੇ ਨੂੰ ਲੈ ਗਿਆ, ਤਿੰਨ ਮੋਟਰਾਂ ਚਲਾ ਕੇ ਆਉਣੀਆਂ ਕਹਿੰਦਾ।
ਚਲਾ ਕੇ ਆਏ ਆ।
ਉਹ ਫਿਰ ਚੱਲੀ ਤਾਂ ਇੱਕ ਵੀ ਨਹੀਂ ਹੈਗੀ।
ਹਨੇਰੀ ਆ ਗਈ, ਹੁਣ ਦੱਸ ਕਿਆ ਕਰੀਏ ਅਸੀਂ? ਬੋਲੇ ਦਾ ਨਾ ਬੋਲੇ ਦਾ ਕਸੂਰ ਨਾ ਮੇਰਾ। ਹਾਂ। ਬੋਲਾ ਕਹੀ ਜਾਂਦਾ, "ਸਰਦਾਰ ਜੀ ਤੂੰ ਖੜਦਾ ਹੀ ਨਹੀਂ ਹੈਗਾ।" ਦੁਪਹਿਰੇ ਦੁਪਹਿਰੇ ਦੋ ਗੇੜੇ ਮਾਰਿਆ ਇਹਦੇ ਕੋਲ ਮੈਂ। ਮੈਂ ਕਿਆ ਕਰਾਂ, ਹੁਣ ਲਾਈਟ ਆ ਗਈ, ਤਿੰਨ ਮੋਟਰਾਂ ਫੇਰ ਘੁੰਮ ਕੇ ਆਇਆ।
ਅੱਜ ਆ ਗਈ ਤੀ, ਹਾਂ, ਰਾਤ ਨੂੰ ਆਊਗੀ ਅੱਜ।
ਇੰਨੀ ਹਨੇਰੀ ਆਈ ਹੈ, ਲਾਈਟ ਦੀ ਮੈਂ ਤੇ ਨਹੀਂ ਤੀ, ਲਾਈਟ ਚੱਲ ਪਈ ਸਾਰੀ।
ਪਤਾ ਕਾਹਤੇ ਚੱਲ ਪਈ ਇਹ? ਹੈਂ? ਇਹਨਾਂ ਨੇ ਲਾਈਟਾਂ ਨਾ, ਇਹ ਤਾਂ ਚੱਲ ਪਈ, ਪਰਮਿਟ ਲੈ ਕੇ ਨਾ, ਕੱਲ੍ਹ ਵੀ ਪਰਮਿਟ ਤਾਂ ਆਪਣੀ ਲਾਈਨ ਦਾ। ਉਹ ਨਹੀਂ ਪਰ ਚੱਲੀ ਹੈਗੀ ਰਾਤ। ਜੇ ਉਹ ਚੱਲ ਪਈ ਤਾਂ ਵਧੀਆ ਤਾਂ, ਪਰ ਇਹਨਾਂ ਨੇ ਸਾਰੇ ਦਰਖਤ ਰੁੱਖ ਸਾਫ਼ ਕਰੇ ਵੀ ਆ, ਤਾਂ ਮੋਟਰ ਵਾਲੀ ਵੀ ਚੱਲ ਪਈ।
ਬਹੁਤ ਬੜੇ ਪਪੂਲਰ ਵੱਢੇ ਇਹਨਾਂ ਨੇ ਪਹਿਲਾਂ।
ਅੱਜ ਰਾਤ ਨੂੰ ਆਊਗੀ ਮੋਟਰ ਵਾਲੀ ਵੀ।
ਚੰਗਾ ਚੱਲ ਜੂਗਾ, ਫਿਰ ਮੇਰੇ ਸਾਰੇ ਭਰ ਦੂੰਗੇ।
ਨਾ, ਨਾ, ਆ ਜਾਣੀ ਰਾਤ ਨੂੰ।
ਜੇ ਅੱਜ ਰਾਤ ਨੂੰ ਆ ਗਈ, ਸਾਰੇ ਗੰਨੇ ਨੂੰ ਪਾਣੀ ਲੱਗ ਜੂਗਾ।
ਹਾਂ, ਨਾ, ਆ ਜਾਣੀ ਅੱਜ, ਪੱਕੀ ਆਊਗੀ, ਤੈਨੂੰ ਦੱਸਤਾ।
ਉਹ ਵੀ ਚੱਲਦੀ, ਉਹਨੇ 2 ਕਿੱਲੇ ਡੱਕ ਦੇਣੇ ਰਾਤ ਨੂੰ।
ਹਾਂ।
ਉਹ ਚੱਲਦੀ, ਉਹਨੇ ਡੱਕ ਦੇਣੇ ਦੋ।
ਸਿਖਾਤਾ ਬੋਲੇ ਨੂੰ ਸਭ ਕੁਝ।
ਦੋ ਢਾਈ ਇਹਨੇ ਡੱਕ ਦੇਣੇ।
ਨਾ, ਆਉਣੀ ਰਾਤ ਨੂੰ 2-3 ਵਜੇ ਤੇ ਬਾਅਦ ਆ।
ਜਾਂ ਜਿੰਨੇ ਜਾਏ ਮੈਂ ਤਾਂ ਆਈ ਫਿਰ ਰਹੂ, ਚੱਲੂਗੀ ਤਾਂ ਸਹੀ ਦਿਨ ਚ।
ਚੱਲ, ਇਹ 2 ਕੁ ਵਜੇ ਵੀ ਆਵੇ, ਬੰਦਾ ਦਿਨ ਚੜ੍ਹਦੇ ਵੀ ਪਾਣੀ ਦੇਖ ਲੈਂਦਾ ਏ।
ਹੋਰ।
ਹਾਂ, ਆਉਂਦੀ ਇਹੀ ਟਾਈਮ 2-3 ਵਜੇ।
ਸਾਡੇ ਵੀ ਸਾਰਾ
ਬਿੰਦਰ ਫਾਲੇ ਬਣਾਉਣ ਨੂੰ ਫਿਰਦਾ ਹੈ।
ਹਾਂ।
ਇਹ ਕਹਿੰਦਾ ਨਾ ਤਾਂ ਮੈਂ ਹਲਾਉਣੀ ਹੈ।
ਹਾਂ।
ਨਾ ਹਲਾਉਣੇ ਆ।
ਹਾਂ।
ਨਾ ਆਹ ਪੈਪ ਲਵਾਉਣਾ।
ਹਾਂ, ਪੈਪ ਦਾ ਕਿਆ ਲੋੜ ਹੈ ਰੋਹੀ?
ਆਹ ਵੀ ਨਹੀਂ ਲਾਉਣੀਆਂ ਪਲੇਟਾਂ ਕਹਿੰਦਾ ਮੈਂ।
ਮੂਹਰੇ ਆ ਕਟਿੰਗ ਕੁਟਿੰਗ ਲਵਾਉਣੀ ਨਹੀਂ ਹੈਗੀ।
ਆਹ ਵੀ ਨਹੀਂ ਲਾਉਣੀ ਹੈ, ਮੈਂ ਸਾਈਡ ਤਾਂ ਲਵਾ ਲਈ।
ਨਹੀਂ, ਸਾਈਡ ਤਾਂ ਲੱਗਣੀ ਆ। ਸਾਈਡ ਬਿਨਾਂ ਤਾਂ ਇਹ, ਸਾਈਡ ਬਿਨਾਂ ਵਿੰਗੇ ਆ ਫਿਰ।
ਨਾ, ਨਾ, ਵੀ ਪੈਪ ਲਵਾ ਦੇਣਾ।
ਚਾਹੇ ਪੈਪ ਲਵਾ ਲਾ, ਚਾਹੇ ਇਹ ਚੀਜ਼ ਲਵਾ ਲਾ।
ਜਿੱਕਣਾ ਕਟਿੰਗ ਕਰਾਈ ਵੀ ਆ, ਕਟਿੰਗ ਪੇ ਖਰਚਾ, ਇਹ ਕਟਿੰਗ ਨਹੀਂ ਕਰਾਉਣੀ, ਉਹ ਸਾਫ਼ ਲਵਾ ਦੇਣੀ।
ਉਹ ਤਾਂ ਜੋ ਕੋ ਮਰਜ਼ੀ ਲਵਾ ਲਈ, ਪਰ ਇਹ ਸਪੋਰਟ ਇਹ ਪਤਾ ਕਾਹਤੇ?
ਸਾਫ਼ ਲਵਾ ਕੇ ਸਟਿੱਕਰ ਲਵਾ ਦੀ।
ਇਹ ਸਪੋਰਟ ਨੇ ਕੋਈ ਭਾਰ ਨਹੀਂ ਤੇ ਝੱਲਣਾ, ਇਹ ਦੋ ਸਪੋਰਟਾਂ ਕਰਕੇ ਖੜੀ ਆ।
ਨਾ, ਨਾ, ਆਹ ਚੀਜ਼ ਤਾਂ ਲਵਾ ਦੂੰਗੇ, ਪੈਪ ਪੂਪ ਨਹੀਂ ਲਵਾਉਂਗਾ, ਆਹ ਚੀਜ਼ਾਂ ਲਵਾ ਦੂੰਗੇ।
ਜਾਂ ਉੱਥੇ ਸਪੋਰਟ ਤਕੜੀ ਲਵਾ।
ਦੋ ਸਪੋਰਟਾਂ ਚਾਹੀਦੀਆਂ। ਗੱਬੇ ਤਾਂ ਪੱਤੀ ਆ ਗਈ, ਗੱਬੇ ਤਾਂ ਠੀਕ ਹੈ ਕਿ ਨਹੀਂ? ਸਾਈਡਾਂ ਪਰ ਚਾਹੀਦੀਆਂ।
ਨਾ, ਨਾ, ਉਹ ਤਾਂ ਵਧੀਆ ਪਾਈਪ ਲਵਾ ਦੂੰਗੇ ਚੋ।
ਚੌਰਸੇ ਲੱਗਣਾ ਇਹੀ।
ਟੌਰ ਬਹੁਤ ਹੈ ਇਹਦੇ ਨਾਲ ਅੰਦਰ।
ਉਹ ਟੌਰ ਟੂਰ ਕੁਛ ਨਹੀਂ ਆਇਆ ਯਾਰ।
ਪਾਉਣਾ ਹੀ ਆ ਖੇਤ ਤੇ ਪਾਉਣਾ ਹੀ।
ਲੈ, ਅੱਜ ਜਿੱਦਣ ਜੇ ਕੱਦੂ ਕਰਨਾ ਹੋਵੇ, ਦੇਖੀ ਨਾ ਕਿੰਨਾ ਦੁਖੀ ਕਰਨਾ ਧੋਣ ਲੱਗੇ ਨੇ।
ਕੱਦੂ ਤਾਂ ਹੁਣ ਪਾਉਂਦੇ ਹੀ ਨਹੀਂ ਕੋਈ ਖਾਲਿਆਂ ਨੂੰ।
ਆਹੋ ਚੱਲ, ਅੱਜ ਆਏ ਵੇ ਤੇ ਦੇਖਿਆ ਤਾਂ ਉਹ।
ਉਹ ਤਾਂ ਕੋਥਲਾ।
ਕਹਿੰਦਾ ਕੱਦੂ ਕਰਨੇ ਨੂੰ 1.75 ਲੱਖ ਦੀ।
ਅੱਛਾ।
ਉਹ ਮੈਂ ਕਿਹਾ ਕਿਹੜੇ ਨੇ ਕੱਦੂ ਕਰਨਾ 1.75 ਲੱਖ ਦਾ?
ਸਾਲ ਉਹਦੀ ਰਾਖੀ ਕਰੂੰਗੇ।
ਸਾਲ ਭਰ ਰਾਖੀ ਰੱਖੂਗੇ ਉਹਦੀ।
ਹੋਰ ਕੰਮ ਕਰਨਾ ਨਹੀਂ ਉਹਨੇ।
ਹਾਂ। ਫੇਰ ਇੱਕ ਹੋਰ ਵੀ ਆ, ਇੱਧਰ ਹੈ ਕਿਹੜਾ ਇਹ ਇੰਨਾ ਜਿਹੜਾ 1.75 ਲੱਖ ਲਾਊਂਗਾ, ਅਗਲੇ ਕੋਲ ਜ਼ਿਆਦਾ 20-50 ਕਿੱਲਿਆਂ ਦਾ ਕੱਦੂ ਹੋਵੇ।
ਉਹ ਪਤਾ ਕਿਹਦੇ ਖਾਤਰ ਵਧੀਆ? ਤੈਨੂੰ ਮੈਂ ਦੱਸਦਾ, ਉਹ ਹੈ ਜਿੱਧਰ ਮੱਕੀ ਹੈ, ਮੱਕੀ ਮਸ਼ੀਨ ਵੱਢਦੀ ਹੈ ਇੰਨਾ ਉੱਚੀ।
ਜਿੱਧਰ ਮੱਕੀ ਮੁੱਕੀ ਵਾਲੇ
ਉਹਨੇ ਝੁੰਡਾ ਬਾਹਰ ਨਹੀਂ ਆਉਣ ਦੇਣਾ। ਮੱਕੀ ਇਸ ਹਿਸਾਬ ਨਾਲ ਵਿੱਚੇ ਪ੍ਰੈਸ ਕਰੀ ਜਾਣੀ।
ਹੋਰ ਹੈ, ਪਿਛਲੇ ਸਾਲ ਆਪਣੇ 20%, ਚੱਲ 15% ਬਿਨਾਂ ਕੱਦੂ ਤੋਂ ਲਵਾਈ ਹੋਈ।
ਐਤਕੀ ਵੀ ਹੋਣੀ ਆ।
ਐਤਕੀ 30-35% ਹੋਣੀ।
ਮੈਂ ਤਾਂ ਬਿਨਾਂ ਕੱਦੂ ਦੇ ਲਾਉਣੀ ਆ।
ਐਸੀ ਸਾਰੀ ਇੱਕ ਲਾਉਣੀ ਹੈ।
ਹਾਂ।
ਠੀਕ ਆ।
ਕੱਦੂ ਕਰਕੇ ਲਾਉਣੀ ਓ ਨਹੀਂ। ਬਹੁਤ ਵਧੀਆ ਰਹੇ ਪਿਛਲੀ ਵਾਰੀ। ਇੱਕ ਗਲਤੀ ਹੋ ਗਈ ਪਿਛਲੀ ਵਾਰੀ, ਮੈਂ ਵਾਹੇ ਨਹੀਂ ਤੇ ਭਈਆਂ ਤੇ ਮੈਂ ਧੱਕੇ ਗੱਲ ਲਵਾਏ ਨਾ ਤੇ ਕੈੜੇ 'ਚ।
ਰੋਟਾਵੇਟਰ ਕਾ ਬਾਅਦ।
ਰੂਟਾਵੇਟਰ ਕਾ ਉੱਪਰ ਮੈਂ ਰੂਟਾਵੇਟਰ ਕਾ ਵਾਹਤਾ, ਪਰ ਰੂਟਾਵੇਟਰ ਕਾ ਵਾਹ ਕੇ ਆਏਂ ਨਹੀਂ ਹੈਗਾ ਵੀ ਉਦਣੇ ਲੱਗ ਜਾਣੇ।
ਜੋ ਦੂਏ ਦਿਨ ਲੱਗ ਜਾਵੇ।
ਹਾਂ, ਦੂਏ ਦਿਨ ਲੱਗਣੇ, ਡੱਕਾ ਨਹੀਂ ਖੜਦਾ ਪਹਿਲੇ ਦਿਨ।
ਨਾ, ਰੇਤੇ ਪਤਾ ਖੜ ਜਾਂਦਾ ਜਦੀ।
ਰੇਤੇ 'ਚ ਖੜ ਜੂ, ਡਾਕਰ 'ਚ ਨਹੀਂ ਖੜਦਾ। ਸਾਡੀ ਉੱਤੇ ਤਾਂ ਖੜਿਆ ਨਹੀਂ ਹੈਗਾ।
ਤਾਂ ਮੇਰੀ ਗੱਲ ਸੁਣੋ, ਅਸੀਂ ਮੰਡਵਾਂ ਕੱਦੂ ਕਰਦੇ ਰੂਟਾਵੀਟਰ ਦਾ। ਰੂਟਾਵੀਟਰ ਦਾ ਹੁੰਦਾ।
ਉੱਥੇ ਤਾਂ 4-5 ਦਿਨ ਨਹੀਂ ਖੜਦਾ ਹੋਣਾ।
4 ਦਿਨ ਨਹੀਂ।
ਉਹ ਵੀ ਡਾਕਰ।
ਮਰੇ ਨਾ ਕੱਦੂ ਖੜੇ।
ਉਹ ਜ਼ਿਆਦਾ ਡਾਕਰ ਆ।
ਫੇਰ ਉੱਥੇ ਤਾਂ ਨਹੀਂ ਮਰਦੀ।
ਨਾਲੇ ਕਮਰਾ ਕਹਿੰਦਾ ਤੇ ਇੱਥੇ ਉਹ ਵੀ ਕੈਂਸਲ ਆ ਹਲੇ।
ਪਾਉਂਗੇ ਤੇ ਟਾਈਮ ਤਾਂ ਲੱਗਦਾ ਨਹੀਂ ਯਾਰ।
ਹਾਏ ਹਾਏ ਹਾਏ।
ਕਮਰਾ ਪਾਉਣਾ ਕਾਹਦੇ ਨਹੀਂ ਹੁਣ? ਪਾਉਂਗੇ, ਟਾਈਮ ਹੀ ਨਹੀਂ ਲੱਗਦਾ ਹੁਣ।
ਕੋਈ ਨਹੀਂ, ਬਥੇਰਾ ਟਾਈਮ ਆ ਹਲੇ।
ਬਹੁਤ ਟਾਈਮ ਹੈ, ਇਹਨੂੰ ਕਰ
24 ਘੰਟੇ ਸਿਰ ਖੁਰਚਾਂ ਦੀ ਕਹਿੰਦਾ ਜੱਟ ਨੂੰ ਵਿਹਲ ਨਹੀਂ।
ਲੱਗੇ ਤਾਂ ਲਾਏ ਤੇ ਬਾਅਦ ਫਿਰ ਇਹੀ ਕੰਮਾਂ ਪਰ ਹੈ।
ਫੇਰ ਵੀ ਨਹੀਂ ਵਿਹਲਾ ਹੋਣਾ ਇਹਨੇ।
ਨਹੀਂ ਹੋ ਜਾਣਾ।
ਨਹੀਂ।
ਥੋੜਾ ਆਰਾਮ ਮਿਲ ਜਾਂਦਾ।
ਕੁਛ ਨਹੀਂ।
ਫੇਰ ਰੋਜ਼ ਮੋਟਰਾਂ ਨੂੰ ਭੱਜਣਾ ਪੈਂਦਾ।
ਮੋਟਰਾਂ ਦੇਖਣੇ।
ਭੱਜੇ ਫਿਰ ਗੇੜਾ ਹੀ ਹੈ।
ਹੈਂ?
ਫਿਰ ਤਾਂ ਗੇੜਾ ਹੀ ਹੈ ਚੱਲ।
ਉਹ ਵਧੀਆ, ਬਾਬਾ ਨਾਨਕ ਚੱਲਦੇ ਰੱਖੇ ਹੱਥ ਪੈਰ ਤੇ ਕੰਮ ਦੀ ਕੋਈ ਪਰਵਾਹ ਨਹੀਂ। ਕੰਮ ਦਾ ਬੰਦੇ ਦਾ ਭਾਗ ਆ ਯਾਰ, ਠੀਕ ਨਹੀਂ ਗੱਲ? ਹਾਂ।
ਹੱਡ ਪੈਰ ਵੀ ਚੱਲਦੇ ਰੱਖੇ, ਮੋਟਰਸਾਈਕਲ ਵੀ ਚੱਲਦਾ ਰੱਖੀਂ।
ਮੋਟਰਸਾਈਕਲ ਵੀ ਹਾਂ ਚੱਲਦਾ ਰੱਖੇ।
ਹਾਂ, ਜਾਨ ਨੂੰ ਬਣਾ ਰੱਖਦੇ ਉਹਦੀ ਨੂੰ, ਚੱਲੇ ਨਾ ਚਲਾਵੇ ਨਾ।
ਇਹਨਾਂ ਕੋਲ ਮੋਟਰਸਾਈਕਲ ਦੋ ਹੈ।
ਉਹ ਦੂਆ ਲਿਆਇਆ ਕਿ ਨਹੀਂ ਰਿਸ਼ਤੇਦਾਰੀ ਚੋਂ?
ਇੱਕ ਖੜ ਗਿਆ ਇਹਨਾਂ ਦਾ, ਜਦ ਤੱਕ ਦੂਆ ਖੜਦਾ ਨਹੀਂ ਇਹ ਦੂਏ ਨੂੰ ਫਿਰ ਹੱਥ ਨਹੀਂ ਲਾਉਣਾ।
ਹੱਥ ਨਹੀਂ ਲਾਉਣਾ।
ਜੇ ਦੋਏ ਚੱਲੀ ਜਾਣ ਬਰਾਬਰ।
ਹਾਂ, ਫੇਰ ਠੀਕ ਆ। ਉਹ ਲਿਆ ਹੀ ਨਹੀਂ ਰਿਸ਼ਤੇਦਾਰੀ ਚੋਂ, 3-4 ਮਹੀਨੇ ਹੋ ਗਏ।
ਸਾਲ ਹੋ ਗਿਆ ਚੱਲਿਆ, ਸਾਲ ਹੋ ਚੱਲਿਆ।
ਨਹੀਂ, ਸਾਲ ਨਹੀਂ।
ਹੋਰ?
ਗੰਨੇ 'ਚ ਖੜ ਗਿਆ।
ਗੰਨੇ ਕਿੱਥੇ ਦਾ?
ਧਾਨਾਂ ਦੀ ਵਢਾਈ 'ਚ।
ਧਾਨਾਂ ਦੀ ਵਢਾਈ ਦਾ।
ਹਾਂ, ਧਾਨਾਂ ਦੀ ਟਰਾਲਾ ਲੈ ਕੇ ਆਏ ਤੇ ਉੱਥੇ।
ਧਾਨਾਂ ਦੀ ਵਢਾਈ ਦਾ ਖੜਾ।
ਫੇਰ ਤੈਨੂੰ ਮੈਂ ਉਹੀ ਦੱਸਦਾ।
7-8 ਮਹੀਨੇ ਹੋ ਚੱਲੇ, 7-8।
ਫੇਰ?
ਸੱਤ ਹੋ ਚੱਲੇ।
ਉੱਥੇ ਵੀ ਜੇ ਅਗਲਾ ਚਲਾਉਂਦਾ ਹੋਊਗਾ ਮਾੜਾ ਮੋਟਾ ਤਾਂ ਚੱਲਦਾ ਰਹਿਣਾ।
ਖੜਾ ਹੀ ਉੱਥੇ।
ਫੇਰ ਉਹਨੇ ਜਮਾਂ ਹੀ ਖਤਮ ਆ। ਬੁਲਟ ਵਾਲਾ ਕੰਮ ਹੋਣਾ, ਬੁਲਟ ਮੈਂ 15,000 ਰੁਪਏ ਲਵਾਇਆ ਹੁਣ।
ਹਾਂ।
ਫੇਰ ਜੇ ਉਹਨੂੰ ਚੱਲਦਾ ਰੱਖਦੇ ਉਹਨੇ।
3-4 ਦਿਨ ਬਹੁਤ ਚਲਾਇਆ, ਹੁਣ ਫੇਰ
ਹੁਣ ਫੇਰ ਖੜਾ ਉਹ।
ਹਾਂ, ਲੈ ਚੱਲ ਹੁਣ ਆਇਆ ਬੰਦਾ ਕੱਢ ਲਿਆ ਉਹਨੂੰ।
ਉਹ ਨਹੀਂ ਚੀਜ਼ ਚੱਲਦੀ।
ਦੂਆ ਗਿਆ ਬੰਦਾ ਹੱਥ ਵੀ ਨੀ ਚਲਾਉਂਦਾ, ਮੈਂ ਤੇ ਸਾਲਾ ਮੈਨੂੰ ਘੌਲ ਲੱਗਦੀ ਉਹਦੀ ਚੱਕਣੇ ਦੀ।
ਚੱਲ ਤੂੰ ਨਾ ਚੱਕ, ਊਂ ਕਹਿੰਦਾ ਵੀ ਹਾਂ।
ਉਹਨੂੰ ਚੱਕਦਾ।
ਚਾਹੀਦਾ ਚਲਾਉਣਾ, ਚੀਜ਼ ਚੱਲਦੀ ਵਧੀਆ ਰਹਿੰਦੀ ਆ।
ਉਹਨੂੰ ਚੱਕਦਾ, ਮੈਨੂੰ ਥੋੜਾ ਭਾਰਾ ਲੱਗਦਾ।
ਮੌਸਮ ਗੜਬੜ ਫੇਰ ਅੱਜ।
ਗੜਬੜ ਕਾ ਵੱਟ।
ਬਹੁਤ ਹੈ।
ਹੋਈ ਵੀ ਬਹੁਤ।
ਕੱਲ ਖੌਰਾ ਜਿਹਾ ਤਾਂ, ਅੱਜ ਊਂ ਖੌਰਾ ਨਹੀਂ ਹੈਗਾ।
ਗਰਮੈਸ਼ ਬਹੁਤ ਹੋ ਗਈ।
ਗਰਮੈਸ਼ ਆ। ਬਾਕੀ ਦੇਖਦੇ ਆ। ਅੱਜ ਲਵਪ੍ਰੀਤ ਨੂੰ ਰੇਤਾ ਭਰਾ ਕੇ ਲਿਆਏ ਆ, ਬਜਰੀ। ਮੈਂ ਦੋਹੇ, ਲਵਪ੍ਰੀਤ ਕਹਿੰਦਾ ਮੈਂ ਲਿਆਉਣਾ, ਮੈਂ ਚੱਲ ਭਾਈ ਗਏ ਲੈ। ਹੈਂ?
ਆਪੇ ਲੈ ਭਰ ਕੇ?
ਆਪੇ ਮੈਂ ਆਪਣੇ ਬਜਰੀ ਭਰ ਲਿਆ ਆ ਆਪਣੇ ਖਾਤਰ, ਉਹ ਰੇਤਾ ਭਰ ਲਿਆ ਆ। ਹੁਣ ਉਹ ਕਹਿੰਦਾ ਮੈਂ ਬਜਰੀ ਲਿਆਉਣੀ ਆ, ਮੈਂ ਚੱਲ ਮੈਂ ਰੇਤਾ ਲਿਆਉਂਗਾ ਭਾਈ। ਇੱਕੋ ਚੀਜ਼ ਨਾ ਲਿਆਇਓ ਇਕੱਠੇ, ਮੈਂ ਕਿਹਾ।
ਠੀਕ ਹੈ। ਮੈਨੂੰ ਤਾਂ ਦਿਆਵਾਂ ਅਗਲਾ ਕੰਨ।
ਉਰੇ ਨਾਲੋਂ ਫਰਕ ਬਹੁਤ ਆ। ਕਿਆ ਕਰਨਾ?
ਗਰੀਸ ਕਰ ਦੇਣਾ।
ਕਾਹਨੂੰ ਕਰਨਾ?
ਉਹਨੂੰ ਗੋਡੇ ਜਿਹੜੇ ਆ ਚੱਲਦੇ ਉਹਦੇ ਕੰਪਿਊਟਰ ਕਾਹਦੇ ਟਾਇਰਾਂ ਵਾਲੇ।
ਹਾਂ, ਉਹ ਬਹੁਤ ਚੱਲਦੇ ਆ ਵਿਚਾਰੇ। ਲਿਆ ਜਾ।
ਲੋਡ ਬਹੁਤ ਹੈ। ਇੱਕ ਤੇਲ ਦੇਣਾ ਇਹਦੇ।
ਠੀਕ ਆ, ਠੀਕ ਆ।
ਕੁੱਪੀ ਵੀ ਲਈ ਗਏ ਲੋ ਮੂਹਰੇ ਵਾਲੀ ਵੀ ਟਾਇਟ ਆ ਥੋੜੀ ਜੀ।